ਇਹ ਜਿਹੜਾ ਐਕਸੀਡੈਂਟ ਹੋਇਆ, ਕੀ ਹੈ?
ਇਹ ਸਰ ਜਿਹੜਾ ਇੰਸੀਡੈਂਟ ਹੋਇਆ ਹੈ, ਮੈਂ ਐਸਆਈ ਚਰਨਜੀਤ ਸਿੰਘ, ਸੜਕ ਸੁਰੱਖਿਆ ਫੋਰਸ ਮੁਕੇਰੀਆਂ ਤੈਨਾਤ ਹਾਂ। ਸਾਨੂੰ ਰਾਹਗੀਰ ਤੋਂ ਸੂਚਨਾ ਮਿਲੀ ਕਿ ਦਸ਼ਮੇਸ਼ ਪਬਲਿਕ ਸਕੂਲ ਦੇ ਸਾਹਮਣੇ ਇੱਕ ਐਕਸੀਡੈਂਟ ਹੋਇਆ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ। ਇਹ ਟਿੱਪਰ ਆ ਜਿਹੜਾ ਮੁਕੇਰੀਆਂ ਦਾ ਹੈ। ਇਹ ਪਿੱਛੋਂ ਗੰਨਾ ਲਾ ਕੇ ਆ ਰਿਹਾ ਸੀ ਮੁੰਡਾ, ਕਲਾਨੌਰ ਜੋੜਾ ਛਿੱਤਰਾਂ ਦਾ ਰਹਿਣ ਵਾਲਾ ਹੈ। ਇਹ ਟਰੈਕਟਰ ਦੇ ਉੱਪਰ ਬੈਠਾ ਸੀ, ਚਲਾਉਂਦਾ ਜਿਹੜਾ ਬੰਦਾ ਉਹ ਬਚ ਗਿਆ, ਜਿਹੜਾ ਉੱਪਰ ਬੈਠਾ ਸੀ ਪਿੱਛੋਂ ਟਿੱਪਰ ਨੇ ਹਿੱਟ ਕੀਤਾ ਟਰਾਲੀ ਤੋਂ, ਮੁੰਡਾ ਬੁੜਕ ਕੇ ਡਿੱਗ ਗਿਆ, ਜਿਹਦੀ ਮੌਕੇ ਤੇ ਔਨ the spot ਮੌਕੇ ਤੇ ਡੈਥ ਹੋ ਚੁੱਕੀ ਹੈ। ਬਾਕੀ ਜੋ ਬਣਦੀ ਕਾਰਵਾਈ ਪੁਲਿਸ ਨੇ ਅਮਲ ਚ ਲਿਆਵੇ।
ਤੇ ਜਿਹੜਾ ਸਵੇਰ ਵਾਲਾ ਇੱਕ ਐਕਸੀਡੈਂਟ ਹੋਇਆ ਮੁਕੇਰੀਆਂ
ਸਵੇਰੇ ਸਰ ਇੱਕ ਗੰਨਿਆਂ ਦੀ ਟਰਾਲੀ ਮੁਕੇਰੀਆਂ ਤੋਂ ਜਾ ਰਹੀ ਸੀ ਪੇਪਰ ਮਿਲ ਨੂੰ ਜੀ, ਉਹ ਪਿੱਛੋਂ ਕੋਈ ਅਣਪਛਾਤਾ ਵਾਹਨ ਫੇਟ ਮਾਰ ਗਿਆ ਤੇ ਜਿਹੜਾ ਟਰੈਕਟਰ ਆ ਉਹਦਾ ਨੁਕਸਾਨ ਹੋਇਆ, ਪਰ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ। ਬਾਕੀ ਅਸੀਂ ਮੌਕੇ ਤੇ ਪਹੁੰਚ ਗਏ ਹਾਂ।
ਸਵੇਰੇ ਇੱਕ ਹੋਰ ਐਕਸੀਡੈਂਟ ਹੋਇਆ ਭੰਗਾਲਾ ਚੁੰਗੀ ਦੇ ਲਾਗੇ, ਜਿਹਦੇ ਚਾਰਾਂ ਜਣਿਆਂ ਦੀ ਡੈਥ ਹੋਈ ਆ, ਉਹਦੀ ਕੋਈ ਜਾਣਕਾਰੀ?
ਉਹ ਸਰ ਰਾਤ ਕੋਈ 1:15 ਵਜੇ ਹੋਇਆ ਜੀ। ਉਹ ਵੀ ਕੋਈ ਕਾਰ ਵਾਲਾ ਜਾ ਰਹੇ ਸਨ ਪਠਾਨਕੋਟ ਨੂੰ ਤੇ ਅੱਗੋਂ ਕੋਈ ਇਹ ਕੁਲਚੇ ਛੋਲੇ ਦਾ ਕੰਮ ਕਰਦਾ ਜਿਹੜਾ ਮੁੰਡਾ ਕੋਈ ਕਿਸੇ ਪੈਲਸ ਚੋਂ ਆ ਰਿਹਾ ਸੀ ਸਕੂਟਰੀ ਦੇ ਉੱਤੇ, ਤੇ ਉਹ ਕਾਰ ਨਾਲ ਵੱਜਣ ਕਰਕੇ ਉਹਨਾਂ ਦੀ ਚੌਂ ਜਣਿਆਂ ਦੀ ਮੌਕੇ ਤੇ ਰਾਤ ਜਿਹੜੀ ਡੈਥ ਹੋ ਗਈ ਮੌਕੇ ਤੇ ਔਨ the spot. ਬਾਕੀ ਪਬਲਿਕ ਨੂੰ ਅਵੇਅਰ ਕਰਨੇ ਆ ਵੀ ਇੱਕ ਤੇ ਟ੍ਰੈਫਿਕ ਬਹੁਤ ਜ਼ਿਆਦੀ ਹੈ, ਖਿਆਲ ਨਾਲ ਚੱਲੋ। ਬਾਕੀ ਸੜਕ ਸੁਰੱਖਿਆ ਫੋਰਸ ਤੁਹਾਡੀ ਤੈਨਾਤੀ ਲਈ ਹਾਜ਼ਰ ਹੈ, 112 ਡਾਇਲ ਕਰੋ, ਸੜਕ ਸੁਰੱਖਿਆ ਫੋਰਸ ਤੁਰੰਤ ਮੌਕੇ ਤੇ ਪਹੁੰਚ ਜਾਂਦੀ ਹੈ। ਬਾਕੀ ਹੋਰ ਕਿਸੇ ਨੂੰ ਕੋਈ ਹੈਗੀ ਜਾਣਕਾਰੀ ਤੇ 112 ਡਾਇਲ ਕਰੋ, ਪੁਲਿਸ ਦੀ ਸਹਾਇਤਾ ਲਓ। ਬਸ ਇਹੀ ਕਹਿਣਾ ਚਾਹੁੰਦੇ ਹਾਂ।
ਧੰਨਵਾਦ, ਧੰਨਵਾਦ, ਧੰਨਵਾਦ।